ਓ ਮਾਈ ਗॉड, ਮਿਥੁਨ ਚੱਕਰਵਰਤੀ, ਵਾਹ ਕਿਆ ਐਕਸ਼ਨ ਹੈ, ਵਾਹ ਕਿਆ ਐਕਟਿੰਗ ਹੈ। ਕਹਿੰਦੇ ਕੀ ਆ ਗਿਆ? ਕਹਿੰਦੇ ਮੀਂਹ ਆ ਗਿਆ। ਹੈਂ, ਕੀ ਆ ਗਿਆ?
ਮੀਂਹ ਆ ਗਿਆ।
ਮੌਸਮ ਬਹੁਤ ਘੈਂਟ ਹੋਇਆ ਪਿਆ ਅੱਜ। ਆਹ ਵੇਖੋ, ਮੌਸਮ ਬਹੁਤ ਵਧੀਆ। ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਣੀ ਵੀਡੀਓ ਨੂੰ ਤੁਸੀਂ ਅਖੀਰ ਤੱਕ ਦੇਖਿਆ ਕਰੋ। ਜੇ ਵਧੀਆ ਲੱਗਦੀ ਹੁੰਦੀ ਆ ਤਾਂ ਲਾਇਕ ਕਮੈਂਟ ਜ਼ਰੂਰ ਕਰ ਦਿਆ ਕਰੋ। ਬਾਕੀ ਚਲੋ ਜਿਵੇਂ ਤੁਹਾਡੀ ਮਰਜ਼ੀ ਹਨਾ। ਓ ਮਾਈ ਗॉड, ਮਿਥੁਨ ਚੱਕਰਵਰਤੀ, ਵਾਹ ਕਿਆ ਐਕਸ਼ਨ ਹੈ, ਵਾਹ ਕਿਆ ਐਕਟਿੰਗ ਹੈ। ਇਹ ਤਾਂ ਉਂਗਲਾਂ ਨਾਲ ਹੀ ਬੰਦਾ ਮਾਰ ਦਿੰਦਾ ਹੈ, ਗੋਲੀ ਚਲਾ ਕੇ ਉਂਗਲਾਂ 'ਚੋਂ। ਵਾਹ। ਗੁਰਫਤਿਹ ਮੇਰੀ ਰੀਸ ਨਾਲ ਕਹਿੰਦਾ, ਪਾਪਾ ਮੇਰੇ ਵੀ ਗੋਲ ਪਰਨਾ ਬੰਨ੍ਹ ਦੇ, ਕਹਿੰਦਾ ਤੇਰੇ ਵਾਂਗੂ ਬਣਾਉਣਾ ਹੈ। ਦੇਖਾਂ ਇੱਧਰ ਚੱਕੀ, ਆਈ ਸੋਹਣਾ ਲੱਗਦਾ ਸੋਹਣਾ। ਜਾਂ ਦਾਦੀ ਨੂੰ ਦਿਖਾਇਆ, ਸ਼ੀਸ਼ੇ 'ਚ ਤਾਂ ਦੇਖਿਆ ਕਿਹੋ ਜਿਹਾ ਲੱਗਦਾ ਹੈ। ਜਦੋਂ ਕਿਤੇ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਪਰਨਾ ਬੰਨ੍ਹ ਕੇ ਜਾਇਆ ਕਰ, ਚੰਗਾ? ਜਦੋਂ ਪਾਠ ਕਰਦਾ ਹੁੰਦਾ ਉਦੋਂ ਵੀ ਪਰਨਾ ਬੰਨ੍ਹ ਲਿਆ ਕਰ। ਮੈਨੂੰ ਵੀ ਦੇ ਦੀ ਅੱਧੀ ਕੁ, ਬਾਹਲੀ ਤਾਂ ਖਾਧੀ ਨਹੀਂ ਜਾਂਦੀ। ਐਂ ਰੱਖਤੀ ਉਹ। ਇਹ 'ਚ ਤਿੱਖਾ ਜਿਹਾ ਕੋਈ ਉਹ ਪਾਉਣਾ ਸੀਗਾ, ਹੈ ਨਹੀਂ ਗਾ ਤਿੱਖਾ ਜਿਹਾ ਬਸ ਇਹਦੇ ਵਿੱਚ, ਫੇਰ ਐਂ ਭੁੰਨਣੀ ਸੀ। ਗਰਮਾ ਗਰਮ ਛੱਲੀ। ਆ ਜਾ ਇੱਥੇ ਬਹਿ ਜਾ, ਤੈਨੂੰ ਦਾਣੇ ਕੱਢ ਕੇ ਦੇਵਾਂ। ਉਰੇ ਬਹਿ ਜਾ। ਖਾਧੀ ਆ ਪਹਿਲਾਂ ਕਦੇ? ਕਦੇ ਨਹੀਂ ਖਾਧੀ? ਐ ਨਹੀਂ ਪਤਾ ਜਮੀ ਨਾ ਖਾਵੇਂ। ਭੁੰਨ ਭੁੰਨ ਕੇ ਖਵਾਵਾਂ ਤੈਨੂੰ ਛੱਲੀਆਂ। ਕਹਿੰਦੇ ਕੀ ਆ ਗਿਆ? ਕਹਿੰਦੇ ਮੀਂਹ ਆ ਗਿਆ। ਹੈਂ, ਕੀ ਆ ਗਿਆ?
ਮੀਂਹ ਆ ਗਿਆ।
ਨਜ਼ਾਰਾ ਆਉਂਦਾ ਤੇਰਾ ਨਜ਼ਾਰਾ ਰਹਿ ਜੂਗਾ, ਮੇਰਾ ਫੋਨ ਖਰਾਬ ਹੋ ਜੂ ਮੀਂਹ ਚ ਭਿੱਜ ਕੇ। ਹਾ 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 ਹਾ। ਹਵਾ ਚੱਲਦੀ ਓਏ।
ਨਾਲ ਠੰਡ ਲੱਗੀ ਜਾਂਦੀ ਹੈ ਨਾ।
12 ਕੁ ਵਜੇ ਸੀ, ਆਪਾਂ ਆ ਗਏ ਖੇਤ ਤੇ ਮੌਸਮ ਬਹੁਤ ਘੈਂਟ ਹੋਇਆ ਪਿਆ ਅੱਜ। ਆਹ ਵੇਖੋ, ਮੌਸਮ ਬਹੁਤ ਵਧੀਆ, ਬਹੁਤ ਵਧੀਆ ਹਵਾ ਚੱਲਦੀ ਆ। ਇੱਧਰ ਆਪਣੀ ਮੋਟਰ ਚੱਲੀ ਜਾਂਦੀ ਹੈ। ਇੱਧਰ ਆਪਣੇ ਨਾਲ ਖੇਤ ਵਾਲਿਆਂ ਨੇ ਵੀ ਕੱਦੂ ਕਰਤਾ, ਆਪਣੇ ਗਵਾਂਢੀਆਂ ਨੇ। ਇਹ ਵੀ ਲਾਈ ਜਾਂਦੇ ਨੇ ਜੀਰੀ। ਪਹਿਲਾਂ ਇਹਨਾਂ ਨੇ ਮੱਕੀ ਲਾਈ ਹੋਈ ਸੀਗੀ, ਉਹਦੇ ਕਰਕੇ ਫਿਰ ਹੁਣ ਸੱਬੀ ਲਾਈ ਆ, ਉਹ ਲੇਟ ਹੀ ਲੱਗਦੀ ਆ।
ਆਪਣੇ ਵਾਲੀ ਮੋਟਰ ਇੱਧਰ ਹੀ ਚੱਲਦੀ ਸੀ ਇਹਨਾਂ ਦੇ। ਇੱਕ ਤਾਂ ਮੰਜਾ ਲੈ ਕੇ ਆਈਏ ਖੇਤ ਆਪਾਂ, ਹਵਾ ਬਹੁਤ ਘੈਂਟ ਚੱਲੀ ਜਾਂਦੀ ਆ। ਐਂ ਜੀ ਕਰਦਾਗਾ ਵੀ ਆ ਇੱਥੇ ਮੰਜਾ ਡਾਹ ਕੇ ਮੌਜਾਂ ਨਾਲ ਬੈਠਾ ਰਹੇ। ਸੂਏ 'ਚ ਵੀ ਪਾਣੀ ਬਿਲਕੁਲ ਹੀ ਘਟ ਗਿਆ। ਹੁਣ ਤਾਂ ਸਗੋਂ ਮੀਂਹ ਪਏ ਨੇ, ਪਾਣੀ ਵਧਣਾ ਚਾਹੀਦਾ ਸੀਗਾ। ਮੂਹਰੋਂ ਬੰਦ ਬੁੰਦ ਕਰ ਦਿੰਦੇ ਨੇ ਪਾਣੀ। ਸੋਹਣਾ ਬਣ ਗਿਆ, ਜੂੜਾ ਵੀ ਕਰਾ ਲਿਆ। ਗੁਰਫਤਿਹ, ਜੇ ਬ੍ਰੈਡ ਖਾਣੇ ਹੁੰਦੇ ਆ, ਜੈਮ ਆਪਣੀ ਲੈ ਕੇ ਆਇਆ ਕਰੋ।
ਮੈਂ ਕਿਹਾ ਤੇਰੇ ਨਾਮ ਬਾਹਲੀ ਮਿੱਠੀ ਆ। ਐ ਨਾ ਖਾ ਕੋਕਾ ਹੀ।
ਮੇਰੀ ਸਾਰੀ ਜੈਮ ਖਾ ਗਏ।
ਮੈਂ ਚੰਗਾ ਚਾਹ ਨਾ ਖਾ ਮੈਨੂੰ ਹੁੰਦਾ।
ਹਾਂ ਭਾਈ।
ਤੁਸੀਂ ਕਿੱਥੇ ਜਾਣਾ?
ਭਾਈ, ਅਸੀਂ ਕੈਨੇਡਾ ਵਗ ਜਾਂਗੇ।
ਓਕੇ, ਟਿਕਟ ਕੱਟਨੇ ਪੜੇਗੀ।
ਟਿਕਟ ਕਾਹਦੀ ਕੱਟੇਗਾ? ਬੱਸ ਦੀ? ਬੱਸ ਸਮੁੰਦਰ ਵਿੱਚ ਦੀ ਵਗ ਜਾਂਦੀ ਹੈ। ਸੜਕ ਭਾਈ ਬਣਾਈ ਹੋਈ ਹੈ। ਤੂੰ ਬਣਾ ਕੇ ਆਇਆ ਸੀ ਸੜਕ ਕੈਨੇਡਾ ਨੂੰ?
ਤੁਹਾਡਾ ਬੱਚਾ ਕਿੰਨੇ ਸਾਲ ਦਾ?
ਸਾਡਾ ਬੱਚਾ ਹੈਗਾ ਗਾ 3 ਸਾਲ ਦਾ।
3 ਸਾਲ ਦਾ ਜੂ।
ਬਰਨਾਲੇ ਦੀ ਦੇ ਦੇ ਇੱਕ
ਠੀਕ ਹੈ। ਮਰਾਲੇ ਦੀ।
ਇੱਕ ਟਿਕਟ। ਅੱਛਾ, ਕਹਿ ਦੇਂਗਾ। ਦੋ ਦਿੱਤੀਆਂ ਨੇ।
ਓਏ, ਮਰਾਲੇ ਦੀ ਛੋਟੀ ਜਿਹੀ ਦੇ ਦੇ।
ਅੱਛਾ, ਠੀਕ ਹੈ ਜੀ।
ਟਰਾਲੇ ਵਾਲੇ, ਟਰਾਲੇ ਵਾਲੇ, ਬਲਾਂਡਾ ਬਲਾਂਡਾ।
ਵਿੱਕੀ ਬੁਢਲਾਡਾ।